ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਹੱਕ 'ਚ ਰਸਾਲ ਸਿੰਘ ਦੇ ਗ੍ਰਹਿ ਪਿੰਡ ਰਾਜੋਕੇ ਵਿਖੇ ਭਾਰੀ ਮੀਟਿੰਗ ਕਰਵਾਈ ਗਈ। ਇਸ ਮੌਕੇ ਰਾਜਵੀਰ ਸਿੰਘ ਭੁੱਲਰ ਵੱਲੋਂ ਵਿਧਾਇਕ ਸਰਵਣ ਸਿੰਘ ਧੁੰਨ ਅਤੇ ਲਾਲਜੀਤ ਸਿੰਘ ਭੁੱਲਰ, ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਦਾ ਪਿੰਡ ਰਾਜੋਕੇ ਪਹੁੰਚਣ ਤੇ ਬੜੀ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਇਸ ਤੋਂ ਇਲਾਵਾ ਅਕਾਲੀ ਦਲ ਨੂੰ ਛੱਡ ਕੇ ਆਉਣ ਵਾਲੇ ਜਿਨ੍ਹਾਂ ਜਸਵੰਤ ਸਿੰਘ, ਬਲਵਿੰਦਰ ਸਿੰਘ, ਹਰਦਿਆਲ ਸਿੰਘ, ਰਸਾਲ ਸਿੰਘ, ਰਣਜੀਤ ਸਿੰਘ, ਦਲਬਾਗ ਸਿੰਘ, ਮਹਾਂਵੀਰ ਸਿੰਘ, ਲਾਡੀ ਸਿੰਘ, ਸਰਦਾਰਾ ਸਿੰਘ, ਜਰਨੈਲ ਸਿੰਘ ਆਦਿ ਨੂੰ ਲਾਲਜੀਤ ਸਿੰਘ ਭੁੱਲਰ ਤੇ ਵਿਧਾਇਕ ਸਰਵਣ ਸਿੰਘ ਧੁੰਨ ਵੱਲੋਂ ਸਰੋਪੋ ਪਾ ਕੇ ਪਾਰਟੀ ਅੰਦਰ ਸ਼ਾਮਲ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਪੀਏ ਹੀਰਾ ਸਿੰਘ ਭੁੱਲਰ ਤੋਂ ਇਲਾਵਾ ਕਾਰ ਸਿੰਘ, ਨਿੰਦਰ ਸਿੰਘ, ਮੁਖਤਿਆਰ ਸਿੰਘ ਮੈਂਬਰ, ਜਸਵਿੰਦਰ ਸਿੰਘ, ਸਤਪਿੰਦਰ ਸਿੰਘ, ਸਤਨਾਮ ਸਿੰਘ ਠੇਕੇਦਾਰ, ਸਰਬਜੀਤ ਸਿੰਘ ਸੇਠ, ਜਰਨੈਲ ਸਿੰਘ, ਕਾਲਾ ਸਿੰਘ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹੋਰ ਵੀ ਪਿੰਡ ਰਾਜੋਕੇ ਦੇ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਲੰਟੀਅਰ ਸਾਥੀ ਹਾਜ਼ਰ ਸਨ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਆ ਗੌਰ ਨਾਲ ਸੁਣ ਜਿਹੜੀ ਗੱਲ ਕਹਿੰਦੀ ਆ, ਆ ਗੌਰ ਨਾਲ ਸੁਣ ਜਿਹੜੀ ਗੱਲ ਕਹਿੰਦੀ ਆ, ਆਪਣੇ ਡਿਸੀਜਨ ਪੱਕੀ ਹੀ ਲੈਣੀ ਆ, ਨਾ ਭੋਰਾ ਘਬਰਾਉਣਾ ਚਾਹੁੰਦੇ ਵੇ। ਆਪਾਂ ਝਾੜੂ ਵਾਲਾ ਬਟਨ ਦਬਾ ਕੇ ਲਾਲ ਜੀ ਜਿਤਾਉਣਾ ਚਾਹੁੰਦੇ ਵੇ।
ਦੀ ਮਿਹਰ ਹੁੰਦੀ, ਆਪਣੀ ਚੜ੍ਹਦੀ ਕਲਾ ਦੇ ਵਿੱਚ ਪਾਰਟੀ ਜਾਂਦੀ ਆ। ਇਸ ਕਰਕੇ ਆਪਾਂ ਆਮ ਆਦਮੀ ਪਾਰਟੀ ਦਾ ਝਾੜੂ ਦਾ ਸਾਥ ਦਈਏ, ਵੱਧ ਤੋਂ ਵੱਧ ਆਪਾਂ ਵੋਟਾਂ ਝਾੜੂ ਨੂੰ ਪਾ।
ਚਾਰ ਨੂੰ ਆਇਆ ਰਿਜ਼ਲਟ, ਚਾਰ ਤੋਂ ਬਾਅਦ ਪੰਜ ਸਾਲ ਤੁਹਾਡਾ ਭਰਾ ਤੁਹਾਡੇ ਲਈ ਮਿਹਨਤ ਕਰੂ।
ਨਾਨਕ ਦੇਵ ਜੀ ਨੂੰ ਮੰਨਦਾ ਏ ਤੇ ਗੁਰੂ ਨਾਨਕ ਦੇਵ ਜੀ ਸਭਨਾਂ ਦੇ ਸਾਂਝੇ ਆ, ਕੋਈ ਪੰਥ ਨਹੀਂ ਗਾ। ਗੁਰੂ ਨਾਨਕ ਦੇਵ ਜੀ ਤੋਂ ਉੱਤੇ ਕੋਈ ਪੰਥ ਨਹੀਂ ਗਾ, ਸਭ ਤੋਂ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਆ। ਭੁੱਲਰ ਸਾਹਿਬ, ਮੇਰੀਆਂ ਦੋ ਮੰਗਾਂ ਏ, ਇਹ ਤੁਸੀਂ ਨੋਟ ਕਰ ਲੈਣੀਆਂ ਏ ਤੇ ਜਦੋਂ ਮਰਜ਼ੀ ਪੂਰੀਆਂ ਕਰ ਦਿਓ ਜੇ। ਸਭ ਤੋਂ ਪਹਿਲੀ ਮੰਗ ਆ ਲਾਖਣੇ ਦੀ ਰਾਜੋਕਿਆਂ ਦੀ, ਉਹ ਪੁਲ ਜਿਹੜਾ ਏ ਬਹੁਤ ਗੰਦਾ ਪੁਲ ਆ, ਉਹ ਪੁਲ ਵੀ ਜੀ ਲੰਘਿਆ ਨਹੀਂ ਜਾਂਦਾ, ਨਾ ਕਿਸੇ ਦੀ ਕੰਪੈਨ ਲੰਘਦੀ ਆ। ਜੇ ਕੰਪੈਨ ਆ ਜਾਂਦੀ ਆ ਤੇ ਉਹ ਆਂਦਾ ਏ ਮੈਂ ਤੇਰੇ ਤੋਂ ਰੇਟ ਵੱਧ ਲੈਣਾ, ਪਹਿਲਾਂ ਮੈਨੂੰ ਬੱਸ ਗਿਆ ਥਾਣੀ ਆਉਣਾ ਪੈਣਾ। ਇਹ ਪੁਲ ਜ਼ਰੂਰ ਮਨਜ਼ੂਰ ਕਰਕੇ ਜਾਓ। ਸਾਡੀ ਦੂਜੀ ਮੰਗ ਆ, ਜੇ ਅਸੀਂ ਪਾਣੀ ਇਹਦੇ ਉੱਤੇ ਲਿਆਉਣਾ ਹੈ, ਆਪਣੇ ਮਾਨ ਸਾਹਿਬ ਦੀ ਵੀ ਇਹੋ ਮੰਗ ਆ, ਉੱਪਰ ਪਾਣੀ ਤਾਂ ਲਿਆਉਣਾ। ਅਸੀਂ ਇਹਦੇ ਵਿੱਚ ਮੋਟਰਾਂ ਲਾਉਣੇ ਆ, ਸਾਡੇ ਪਰਚੇ ਹੋ ਜਾਂਦੇ ਆ, ਸਾਨੂੰ ਖੁੱਲ੍ਹ ਦਿੱਤੀ ਜਾਵੇ। ਜਿਹੜਾ ਪਾਕਿਸਤਾਨ 'ਚ ਪਾਣੀ ਜਾਂਦਾ ਹੈ, ਅਸੀਂ ਜਿੰਨੀਆਂ ਮਰਜ਼ੀ ਮੋਟਰਾਂ ਲਾ ਲਈਏ, ਸਾਨੂੰ ਕੋਈ ਰੋਕ ਨਾ ਹੋਵੇ। ਸਭ ਤੋਂ ਪਹਿਲਾਂ ਤੁਹਾਡਾ ਇਹੀ ਜੀ ਆਖਣਾ ਹੀ ਭੁੱਲ ਗਏ ਆ। ਬਹੁਤ ਬਹੁਤ ਧੰਨਵਾਦ।
ਸਰਦਾਰ ਜਸਵੰਤ ਸਿੰਘ ਜੀ ਦੇ ਗ੍ਰਹਿ ਵਿਖੇ ਮੇਰੇ ਬੜੇ ਹੀ ਪਿਆਰੇ ਵੀਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਉਹ ਪਹੁੰਚੇ ਆ, ਉਹਨਾਂ ਨੇ ਆਪਣੇ ਵਿਚਾਰ ਰੱਖੇ ਆ। ਪਿੰਡ ਰਾਜੋਕੇ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਨੇ ਬੜੇ ਹੀ ਵਧੀਆ ਢੰਗ ਨਾਲ, ਬੜੇ ਜਜ਼ਬਾਤੀ ਲਫ਼ਜ਼ਾਂ ਦੇ ਵਿੱਚ ਜਿਹੜਾ ਸਾਰਾ ਦੱਸਿਆ ਵੀ ਇੱਥੇ ਆਪਾਂ ਕਿੰਨਾ ਕੰਮ ਕਰਵਾਇਆ। ਇੱਕ ਗੱਲ ਦੱਸਾਂ ਭਰਾਵੋ, ਤੁਹਾਡਾ ਇਹ ਇਕੱਠ ਵੇਖ ਕੇ ਨਾ ਮੈਨੂੰ ਇਹ ਮਹਿਸੂਸ ਹੋ ਗਿਆ ਕਿ ਲੋਕ ਕੰਮ ਦਾ ਮੁੱਲ ਪਾਉਂਦੇ ਆ। ਜੇ ਤੁਸੀਂ ਜਿਸ ਤਰ੍ਹਾਂ ਤੁਸੀਂ ਇਕੱਠੇ ਹੋਏ ਹੋ, ਜੇ ਤੁਸੀਂ ਤਕੜੇ ਹੋ ਕੇ ਰਾਜੋਕਿਆਂ ਚੋਂ ਇੱਕ ਤਰਫਾ ਵੋਟਾਂ ਪਵਾ ਦੀਆਂ, ਭਾਵੇਂ ਹੋਰ ਮੇਰੇ ਤੋਂ ਦੋ ਚਾਰ ਪੰਜ ਕਰੋੜ ਰੁਪਈਆ ਇਸ ਪਿੰਡ 'ਚ ਲਵਾ ਲਿਓ। ਮੇਰੇ ਵੀਰੋ, ਕੋਈ ਨਾ ਨਹੀਂ, ਕਿਉਂਕਿ ਇੱਕ ਗੱਲ ਦੱਸਾਂ, ਰਾਜੋਕੇ ਦੇ ਪਿੰਡ ਵਿੱਚੋਂ ਇੱਕ ਹੋਰ ਵੀ ਤਜਰਬਾ ਹੋਣਾ। ਜਿਸ ਤਰ੍ਹਾਂ ਤੁਸੀਂ ਇਕੱਠ ਕੀਤਾ ਨਾ, ਮੇਰਾ ਹੌਸਲਾ ਤੁਸੀਂ ਵਧਾਤਾ। ਮੈਂ ਸਾਰੇ ਹਲਕੇ ਦੇ ਕੰਮ ਵੀ ਹੋਰ ਵੱਧ ਕੇ ਕਰੂੰਗਾ ਕਿ ਲੋਕ ਕੰਮ ਦਾ ਮੁੱਲ ਪਾਉਂਦੇ ਆ। ਸਤਿਕਾਰਯੋਗ ਵੀਰੋ, ਤੁਸੀਂ ਜੋ ਕਹੋਗੇ ਰਾਜੋਕੇ ਪਿੰਡ 'ਚ ਜੋ ਤੁਸੀਂ ਕਿਹਾ, ਮੈਂ ਜੇ ਗਿਣਤੀ ਕਰਾਂ, ਪੰਜ ਕਰੋੜ ਰੁਪਈਆ ਹੁਣ ਤੱਕ ਆਪਾਂ ਰਾਜੋਕੇ ਪਿੰਡ 'ਚ ਖਰਚ ਚੁੱਕੇ ਹਾਂ, ਪੰਜ ਕਰੋੜ ਰੁਪਈਆ। ਮੇਰੇ ਭਰਾਵੋ, ਤੁਸੀਂ ਸਾਰੇ ਬੜੇ ਹੀ ਮੇਰੇ ਸਤਿਕਾਰਯੋਗ ਜੀ, ਤੁਸੀਂ ਬੜਾ ਪਿਆਰ ਦਿੰਦੇ ਹੋ, ਇਹ 'ਚ ਕੋਈ ਦੋ ਰਾਵਾਂ ਨਹੀਂ। ਮੈਂ ਧੰਨਵਾਦ ਕਰਦਾ ਰਾਜੋਕੇ ਵਾਲੀ ਆਪਣੀ ਸਾਰੀ ਟੀਮ ਦਾ, ਮੈਂ ਇੱਕ ਬੰਦੇ ਦਾ ਨਾਂ ਨਹੀਂ ਲਵਾਂਗਾ। ਇਹ ਬੜੀ ਮਿਹਨਤ ਵਿਚਾਰੇ ਕਰ ਰਹੇ ਆ, ਡੋਰ ਟੂ ਡੋਰ ਘਰ ਘਰ ਜਾ ਕੇ ਇਹ ਭਰਾ ਜਿਹੜੇ ਆ ਲਾਲਜੀਤ ਸਿੰਘ ਭੁੱਲਰ ਲਈ ਵੋਟਾਂ ਮੰਗ ਰਹੇ ਆ। ਮੈਂ ਆਪਣੀ ਟੀਮ ਦਾ ਬਹੁਤ ਬਹੁਤ ਰਿਣੀ ਆ, ਇਹਨਾਂ ਨੂੰ ਸ਼ਾਬਾਸ਼ ਦਿੰਦਾ। ਇਹ ਸਾਰੇ ਭਰਾ ਜਿੰਨੀ ਮਿਹਨਤ ਕਰ ਰਹੇ ਆ। ਮੈਂ ਬਹੁਤਾ ਲੰਮਾ ਸਮਾਂ ਵੀਰੋ ਬੋਲਣਾ ਨਹੀਂ, ਕਿਉਂਕਿ ਅੱਜ ਪ੍ਰੋਗਰਾਮ ਵੀਹ ਪ੍ਰੋਗਰਾਮ ਆਪਾਂ ਕੱਢੇ ਆ। ਅਖੀਰ ਵਿੱਚ ਲਾਲਜੀਤ ਸਿੰਘ ਭੁੱਲਰ, ਇਹਨਾਂ ਦੀ ਧਰਮ ਪਤਨੀ ਸਾਡੀ ਭੈਣ ਜੀ, ਉਹਨਾਂ ਨੂੰ ਬੁਲਾਉਣਾ ਪਿਆ। ਚਾਰ ਪੰਜ ਪ੍ਰੋਗਰਾਮ ਵਿਚਾਰੇ ਉਹ ਉੱਥੇ ਆਪਣੇ ਦਿਆਲਪੁਰਾ ਸਾਈਡ ਕਰਕੇ ਗਏ ਆ। ਅੱਜ ਇੱਕ ਤਰ੍ਹਾਂ ਦੀ ਹਨੇਰੀ ਚੱਲ ਗਈ ਆਪਣੇ ਖੇਮਕਰਨ ਹਲਕੇ 'ਚ। ਤੇ ਵੀਰੋ ਆਪਾਂ ਰਾਜੋਕੇ ਵਾਲਿਓ ਘੱਟੋ ਘੱਟ ਤੀਹ ਹਜ਼ਾਰ ਵੋਟਾਂ ਤੇ ਜਿਤਾਉਣਾ ਭੁੱਲਰ ਸਾਹਿਬ ਨੂੰ, ਤੀਹ ਹਜ਼ਾਰ ਵੋਟਾਂ ਤੇ ਫਿਰ ਮਜ਼ਾ ਆਉਣਾ। ਸੋ ਭਰਾਵੋ, ਚੋਣ ਨਿਸ਼ਾਨ ਆਪਣਾ ਝਾੜੂ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਝਾੜੂ ਦੇ ਮੋਹਰਾਂ ਲਾ ਕੇ ਚਾਰ ਨੰਬਰ ਬਟਨ ਭੁੱਲਰ ਸਾਹਿਬ ਕਹਿੰਦੇ ਆਉਣਾ ਹੈ। ਚਾਰ ਨੰਬਰ ਬਟਨ ਦਬਾ ਕੇ ਆਪਾਂ ਭੁੱਲਰ ਸਾਹਿਬ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਇਹ ਭਰਾਓ ਤੁਸੀਂ ਬੋਲਦਾ ਸੁਣਿਆ ਹੀ ਹੈ, ਤੁਹਾਡਾ ਭੁੱਲਰ ਭਰਾ ਵੀ ਹੈ, ਇਹ ਜੱਟ ਗੂੰਜਾਂ ਪਾਊਗਾ ਜਾ ਕੇ ਉੱਥੇ ਪਾਰਲੀਮੈਂਟ ਦੇ ਵਿੱਚ। ਤੇ ਆ ਜਿਹੜੇ ਬਾਰਡਰ ਦੇ ਮਸਲੇ ਆ ਨਾ ਆਪਣੇ, ਬੜੇ ਧੜੱਲੇ ਨਾਲ ਉਠਾਊਗਾ ਜਾ ਕੇ। ਇਹ ਮੇਰੀ ਗੱਲ ਨੋਟ ਕਰ ਲਿਓ। ਆਪਾਂ ਜਦੋਂ ਇਹ ਬੋਲਿਆ ਕਰੂਗਾ ਨਾ ਜਾ ਕੇ ਪਾਰਲੀਮੈਂਟ 'ਚ, ਆਪਾਂ ਟੀਵੀ ਤੇ ਕਿਹਾ ਕਰਾਂਗੇ ਕਿ ਉਹ ਸਾਡੇ ਵਾਲਾ ਬੋਲਦਾ। ਇਹ ਮੇਰੇ ਵੀਰੋ ਗੱਲ ਯਾਦ ਰੱਖ ਲਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਤਿਕਾਰਯੋਗ ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਭੈਣਾਂ, ਮਾਤਾਵਾਂ, ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਲੀਡਰ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਤੁਹਾਡੇ ਇਕੱਠ ਨੂੰ ਵੇਖ ਕੇ ਆਇਓ ਪ੍ਰਤੀਤ ਹੁੰਦਾ ਕਿ ਰਾਜੋਕੇ ਨਗਰ ਅੱਸੀ ਪਰਸੈਂਟ ਵੋਟ ਧੁੰਨ ਸਾਹਿਬ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਆ ਕੇ ਖੜ ਗਈ ਆ। ਤੇ ਭਰਾਵੋ, ਮੈਂ ਤੁਹਾਡਾ ਭਰਾ ਦਾਸ ਲਾਲਜੀਤ ਸਿੰਘ ਭੁੱਲਰ ਆ, ਤੁਹਾਡੇ ਤੋਂ ਮਹਿਜ਼ ਸਿਰਫ ਪੱਚੀ ਮਿੰਟ ਦਾ ਰਾਹ ਪੱਟੀ ਦਾ। ਜੇ ਕੋਈ ਕੰਮ ਧੁੰਨ ਸਾਹਿਬ ਤੋਂ ਅੜ ਪਹਿਲੀ ਤੇ ਗੱਲ, ਧੁੰਨ ਕੋਈ ਕੰਮ ਅੜ ਨਹੀਂ ਦਿੰਦਾ, ਧੁੰਨ ਦਾ ਬੜਾ ਪਿਆਰ ਹਲਕੇ 'ਚ। ਜਿਹੜੇ ਪਿੰਡ ਜਾਈਦਾ ਅੱਸੀ ਪਰਸੈਂਟ ਲੋਕ ਧੁੰਨ ਦੇ ਨਾਲ ਆ, ਜਿਹੜੇ ਪਿੰਡ ਜਾਈਦਾ ਨੱਬੇ ਪਰਸੈਂਟ ਲੋਕ ਧੁੰਨ ਦੇ ਨਾਲ ਆ। ਤੇ ਜਦੋਂ ਪੁੱਛੀਦਾ ਤੁਹਾਡੇ ਕੰਮ ਕਰਦਾ, ਉਹ ਕਹਿੰਦੇ ਧੁੰਨ ਤੇ ਸਾਡਾ ਪੁੱਤ ਹੈ, ਸਾਡਾ ਮੁੰਡਾ, ਜਿਹੜਾ ਕੰਮ ਕਹਿ ਦਈਏ ਉਹੀ ਕਰ ਦਿੰਦਾ। ਤੇ ਭਰਾਵੋ, ਜੇ ਕੋਈ ਰਹਿ ਜੂ ਇੱਥੋਂ ਪੱਚੀ ਤੀਹ ਮਿੰਟ ਦਾ ਰਸਤਾ ਸਾਰਾ ਪੱਟੀ ਦਾ, ਦਿਨੇ ਆਇਓ ਰਾਤ ਆਇਓ, ਦਾਸ ਖਿੜੇ ਮੱਥੇ ਤੁਹਾਡੇ ਕੰਮ ਕਰੂਗਾ। ਤੇ ਭਰਾਵੋ, ਇਹ ਹਲਕਾ ਵਾਕਈ ਪੰਥਕ ਹਲਕਾ ਖਡੂਰ ਸਾਹਿਬ ਲੋਕ ਸਭਾ, ਪਰ ਇਹ ਲੋਕ ਪੰਥਕ ਨਹੀਂ, ਇਹ ਡਾਕੂ ਨੇ ਇਹ ਲੋਕ। ਆ ਵਿਰਸੇ ਵਲਟੋਹੇ ਦੀ ਜਾਂ ਜੀਰੇ ਦੀ ਗੱਲ ਕਰੀਏ, ਵਿਰਸੇ ਵਲਟੋਹੇ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤਾਈਂ ਇੱਥੇ ਤਿੰਨ ਹਜ਼ਾਰ ਦੇ ਕਰੀਬ ਨਜਾਇਜ਼ ਪਰਚਾ ਕਰਾਇਆ, ਜਿਹਦੇ ਚੋਂ ਅਜੇ ਪੰਜ ਚਾਰ ਸੌ ਨੌਜਵਾਨ ਜੇਲ੍ਹਾਂ ਦੇ ਵਿੱਚ ਧੱਕੇ ਖਾਂਦਾ ਫਿਰਦਾ, ਰੁਲਦਾ ਫਿਰਦਾ। ਕਿਰਾਏ ਪਰਚੇ ਕਿ ਨਹੀਂ ਕਰਾਏ?
ਇਸੇ ਤਰ੍ਹਾਂ ਭਰਾਵੋ, ਸਤਾਰਾਂ ਤੋਂ ਲੈ ਕੇ ਬਾਈ ਤੱਕ ਕੁਲਬੀਰ ਜੀਰੇ ਨੇ ਪੰਜਾਂ ਸਾਲਾਂ 'ਚ ਸੱਤ ਅੱਠ ਸੌ ਪਰਚਾ ਜੀਰੇ ਹਲਕੇ 'ਚ ਨਜਾਇਜ਼ ਲੋਕਾਂ ਤੇ ਕਰਾਇਆ, ਜਿਹਦੇ ਚੋਂ ਤਿੰਨ ਚਾਰ ਸੌ ਨੌਜਵਾਨ ਅਜੇ ਜੇਲ੍ਹਾਂ 'ਚ ਤੁਰਿਆ ਫਿਰਦਾ। ਪਰਚੇ ਕਿਵੇਂ ਕਰਾਏ? ਜਿਵੇਂ ਅਚਨਚੇਤ ਕਿਤੇ ਕਤਲ ਹੋ ਗਿਆ, ਜਾਂ ਕਿਤੇ ਡਾਕਾ ਵੱਜ ਗਿਆ, ਜਾਂ ਕਿਤੇ ਲੁੱਟ ਖੋਹ ਹੋ ਗਈ, ਜਾਂ ਕਿਸੇ ਦੇ ਸਿਰ ਤੇ ਗੋਲੀ ਵੱਜ ਗਈ, ਜਾਂ ਕੋਈ ਤਿੰਨ ਸੌ ਸੱਤ ਲੱਗ ਗਈ। ਭਰਾਵੋ, ਕਾਂਡ ਇੱਕ ਬੰਦੇ ਨੇ ਕੀਤਾ, ਇਹਨਾਂ ਵੀਹ ਵੀਹ ਬੰਦਿਆਂ ਦੇ ਨਾਂ ਪਵਾਤੇ। ਉਹ ਨਾਂ ਕਿਉਂ ਪਵਾਏ ਇਹਨਾਂ ਵੀਹ ਵੀਹ ਬੰਦਿਆਂ ਦੇ? ਵੀ ਬਾਕੀ ਉੱਨੀ ਬੰਦਿਆਂ ਦੀ ਇਨਕੁਆਇਰੀ ਲਵਾਵਾਂਗੇ ਪੁਲਿਸ ਨਾਲ ਰਲ ਕੇ, ਉਹਨਾਂ ਲੋਕਾਂ ਤੋਂ ਜਿਹਦੇ ਤਗੜੇ ਹੋਣਗੇ, ਪਰ ਬੰਦਾ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਲਵਾਂਗੇ, ਤੇ ਜੇ ਮਾਤੜ ਹੋਏ ਪੰਜ ਪੰਜ ਸੱਤ ਸੱਤ ਲੱਖ, ਤੇ ਫਿਰ ਵੀ ਪਰ ਬੰਦਾ ਕਿਤੇ ਨਹੀਂ ਗਿਆ। ਉਹਨਾਂ ਲੋਕਾਂ ਪੈਸੇ ਨਾ ਦਿੱਤੇ ਤੇ ਉਹ ਲੋਕ ਅੱਜ ਵੀ ਜੇਲ੍ਹਾਂ ਦੇ ਵਿੱਚ ਤੁਰੇ ਫਿਰਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਜਿਹਨੇ ਕਾਨੂੰਨ ਹੱਥ ਲਿਆ ਉੱਤੇ ਕਾਰਵਾਈ ਹੋਈ, ਬੇਗੁਨਾਹ ਤੇ ਕਿਸੇ ਦੇ ਪਰਚਾ ਦਰਜ ਨਹੀਂ ਹੋਇਆ। ਭਾਵੇਂ ਖੇਮਕਰਨ ਹਲਕੇ ਦੀ ਗੱਲ ਕਰ ਲਓ, ਭਾਵੇਂ ਪੱਟੀ ਹਲਕੇ ਦੀ ਗੱਲ ਕਰ ਲਓ ਤੇ ਭਾਵੇਂ ਪੂਰੇ ਪੰਜਾਬ ਦੀ, ਇੱਕ ਵੀ ਬੰਦਾ ਕੱਢ ਕੇ ਲਿਆ ਦਿਓ, ਹੱਥ ਖੜਾ ਕਰਦੇ ਵੀ ਕਿਸੇ ਤੇ ਆਪਾਂ ਨਜਾਇਜ਼ ਪਰਚਾ ਕਰਾਇਆ ਹੋਵੇ। ਨਾ ਕੋਈ ਨਜਾਇਜ਼ ਪਰਚਾ ਕਰਾਇਆ, ਨਾ ਕੋਈ ਕਰਾਉਣਾ। ਭਰਾਵੋ, ਸਾਡੀ ਸੋਚ ਹੀ ਇਹ ਆ ਵੀ ਜੇ ਕਰ ਸਕੀਏ ਤੇ ਕਿਸੇ ਦਾ ਭਲਾ ਕਰੀਏ। ਆ ਕਰੋਨਾ ਵਾਇਰਸ ਆਈ ਦੋ ਹਜ਼ਾਰ ਵੀਹ ਦੇ ਵਿੱਚ, ਉਦੋਂ ਦਾਸ ਦੇ ਕੋਲ ਕੋਈ ਅਹੁਦਾ ਨਹੀਂ, ਨਾ ਕੋਈ ਲਾਲਜੀਤ ਭੁੱਲਰ ਐਮਐਲਏ, ਨਾ ਕੋਈ ਮੰਤਰੀ, ਨਾ ਕਿਸੇ ਸਰਕਾਰੀ ਅਹੁਦੇ ਤੇ। ਤੇ ਭਰਾਵੋ, ਲੋਕਾਂ ਨੂੰ ਲੋੜ ਹੀ, ਕਿਉਂਕਿ ਰਕਸ਼ਿਆਂ ਵਾਲਿਆਂ ਦੇ ਰਕਸ਼ੇ ਚੱਲਣੇ ਬੰਦ ਹੋ ਗਏ, ਦਿਹਾੜੀ ਵਾਲਿਆਂ ਦੀ ਦਿਹਾੜੀ ਬੰਦ ਹੋ ਗਈ, ਫੈਕਟਰੀਆਂ ਬੰਦ ਹੋ ਗਈਆਂ, ਬੈਂਕਾਂ ਬੰਦ ਹੋ ਗਈਆਂ, ਸਾਰੇ ਕਾਰੋਬਾਰ ਠੱਪ ਹੋ ਗਏ, ਲੋਕਾਂ ਦੇ ਘਰ ਰੋਟੀ ਪੱਕਣੀ ਬੰਦ ਹੋ ਗਈ, ਲੋਕ ਰੋਟੀ ਤੋਂ ਆਤਰ ਹੋ ਗਏ। ਉਦੋਂ ਦਾਸ ਨੇ ਆਪਦੀ ਜੇਬ ਚੋਂ ਅੱਸੀ ਨੱਬੇ ਲੱਖ ਰੁਪਏ ਦਾ ਪੱਟੀ ਦੇ ਵਿੱਚ ਰਾਸ਼ਨ ਵੰਡਿਆ ਲੋਕਾਂ ਨੂੰ, ਆਟਾ, ਦਾਲ, ਚੌਲ, ਤੇਲ, ਜੋ ਵੀ ਘਰ ਵਰਤੋਂ ਦੀਆਂ ਲੋੜਾਂ ਸਨ, ਦਵਾਈਆਂ, ਕੱਪੜੇ ਪੱਟੀ ਦੇ ਵਿੱਚ ਵੰਡੇ। ਭਰਾਵੋ, ਮੈਂ ਕੋਈ ਲੀਡਰ ਨਹੀਂ ਆ ਤੇ ਮੈਂ ਕੋਈ ਕਿਸੇ ਦੇ ਸਹਾਨ ਵੀ ਨਹੀਂ ਕੀਤਾ। ਬਾਬੇ ਨਾਨਕ ਨੇ ਸੇਵਾ ਲਾਈ, ਦਾਸ ਨੇ ਸੇਵਾ ਕਰਤੀ। ਤੇ ਭਰਾਵੋ, ਉਹਦੇ ਬਾਅਦ ਜਦੋਂ ਆ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡਾ ਭਰਾ ਮੰਤਰੀ ਬਣਿਆ, ਮੰਤਰੀ ਬਣਨ ਤੋਂ ਬਾਅਦ ਦੋ ਸਾਲ ਰਾਤ ਦਿਨ ਹਲਕੇ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕੀਤੀ। ਸਵੇਰੇ ਛੇ ਵਜੇ ਦਫ਼ਤਰ ਬਹਿ ਜਾਣਾ, ਰਾਤ ਨੂੰ ਕਈ ਵਾਰ ਦੋ ਦੋ ਵੱਜ ਜਾਣੇ ਰਾਤ ਦੇ। ਪੁੱਛ ਲਿਓ ਆਪਦੇ ਰਿਸ਼ਤੇਦਾਰਾਂ ਨੂੰ, ਪੱਟੀ ਵਾਲਿਆਂ ਨੂੰ ਵੀ ਰਾਤ ਦੇ ਦੋ ਦੋ ਲਾਲਜੀਤ ਭੁੱਲਰ ਵਜਾਉਂਦਾ ਰਿਹਾ ਦਫ਼ਤਰ 'ਚ ਬਹਿ ਕੇ ਕਿ ਨਹੀਂ, ਲੋਕਾਂ ਦੇ ਕੰਮ ਕਰਦਾ ਰਿਹਾ ਕਿ ਨਹੀਂ ਕਰਦਾ ਰਿਹਾ। ਤੇ ਭਰਾਵੋ, ਉਹਦੇ ਬਾਅਦ ਆ ਪੰਜ ਸੱਤ ਮਹੀਨੇ ਪਹਿਲਾਂ ਹੜ੍ਹ ਆਏ ਇੱਥੇ ਆਪਣੇ ਥਾੜ ਇਲਾਕੇ ਦੇ ਵਿੱਚ, ਹਰੀਕੇ ਤੋਂ ਲੈ ਕੇ ਮੁੱਠਿਆਂ ਵਾਲੇ ਤੱਕ, ਤੁਹਾਡੇ ਪਿੰਡਾਂ ਤੱਕ ਹੜ੍ਹ ਆਏ। ਤੇ ਭਰਾਵੋ, ਤੁਹਾਡਾ ਭਰਾ, ਤੁਸੀਂ ਵੀਡੀਓ ਵੇਖਦੇ ਰਹੇ, ਸੱਠ ਦਿਨ ਹੜ੍ਹ ਆਏ, ਸੱਠ ਦਿਨ ਪਾਣੀ ਆਇਆ। ਮੇਰੀ ਜ਼ਿੰਦਗੀ 'ਚ ਇੰਨਾ ਪਾਣੀ ਕਦੀ ਨਹੀਂ ਆਇਆ ਜਿੰਨਾ ਪਾਣੀ ਐਰਕਾ ਆਇਆ। ਲਗਾਤਾਰ ਦੋ ਮਹੀਨੇ ਪਾਣੀ ਚੱਲਿਆ। ਭਰਾਵੋ, ਨਾ ਤੇ ਜਿਹੜਾ ਪੰਥਕ ਕਹਿੰਦਾ ਵਿਰਸਾ ਆਪਣੇ ਆਪ ਨੂੰ, ਜਿਹੜਾ ਕੁਲਬੀਰਾ ਕਹਿੰਦਾ ਪੰਥਕ ਆਪਣੇ ਆਪ ਨੂੰ, ਨਾ ਇਹ ਲੱਭਾ ਤੇ ਨਾ ਉਹ ਜੀਰੇ ਵਾਲਾ ਛੋਟੀ ਦੁਨੀਆ। ਉਹ ਜੀਰੇ ਤੇ ਕੁਲਬੀਰੇ ਉਹਨਾਂ ਦੇ ਟੱਬਰ ਨੂੰ ਕਹਿੰਦੇ ਛੋਟੀ ਦੁਨੀਆ, ਟਿੱਡੂ ਨੂੰ, ਜੱਟੂ ਨੂੰ ਕਹਿੰਦੇ ਛੋਟੀ ਦੁਨੀਆ। ਉਹ ਜਿਹੜਾ ਹੁਣ ਫੜਾ ਮਾਰਦਾ, ਨਾ ਤੇ ਬੰਨ ਤੇ ਲੱਭਾ ਉਹ ਤੇ ਨਾ ਲੱਭਾ ਵਿਰਸਾ ਵਲਟੋਹਾ। ਭਰਾਵੋ, ਆ ਦਾਸ ਸੱਠ ਦਿਨ ਉੱਥੇ ਬੰਨ ਤੇ ਰਿਹਾ। ਮੈਂ।
ਬਹਾਨਾ ਵੀ ਲਾ ਸਕਦਾ ਹਾਂ ਕਿਉਂਕਿ ਮੈਂ ਸਰਕਾਰ 'ਚ ਹਾਂ। ਮੈਂ ਕਹਿ ਸਕਦਾ ਵੀ ਮੇਰੀ ਚੰਡੀਗੜ੍ਹ ਮੀਟਿੰਗ ਆ, ਮੇਰੀ ਦਿੱਲੀ ਮੀਟਿੰਗ ਆ, ਮੇਰੀ ਪਟਿਆਲੇ ਮੀਟਿੰਗ ਆ, ਕਿਉਂਕਿ ਵੱਡੇ ਮਹਿਕਮੇ ਹੀ ਟਰਾਂਸਪੋਰਟ ਤੇ ਪੰਚਾਇਤ। ਭਰਾਵੋ, ਮਹਿਕਮੇ ਹੋਣ ਦੇ ਬਾਵਜੂਦ ਮੀਟਿੰਗਾਂ ਵੀ ਆਉਂਦੀਆਂ ਰਹੀਆਂ, ਮੈਂ ਛੱਡ ਦਿੰਦਾ ਰਿਹਾ ਵੀ ਮੇਰੇ ਹਲਕੇ ਦੇ ਲੋਕਾਂ ਤੇ ਮੁਸੀਬਤ ਆਈ ਆ। ਮੇਰੇ ਭੈਣਾਂ ਭਾਈਆਂ ਦੀਆਂ ਪੈਲੀਆਂ ਡੁੱਬ ਗਈਆਂ, ਝੋਨੇ ਡੁੱਬ ਗਏ, ਪੱਠੇ ਖਰਾਬ ਹੋ ਗਏ, ਤੂੜੀਆਂ ਰੁੜ ਗਈਆਂ। ਤੇ ਭਰਾਵੋ, ਮੋਢੇ ਤੇ ਤੋੜੇ ਚੁੱਕ ਚੁੱਕ ਕੇ ਰਾਤ ਦੇ ਦੋ ਦੋ ਵਜੇ ਤੱਕ ਤੁਸੀਂ ਵੀਡੀਓ ਵੇਖਦੇ ਰਹੇ, ਤੁਹਾਡੇ ਖੇਮਕਰਨ ਹਲਕੇ ਦੇ ਲੋਕ ਵੀ ਜਾਂਦੇ ਰਹੇ। ਭਰਾਵੋ, ਰਾਤ ਦੇ ਦੋ ਦੋ ਵਜੇ ਤੱਕ ਦਾਸ ਮੋਢੇ ਤੇ ਤੋੜੇ ਚੁੱਕ ਚੁੱਕ ਕੇ ਅਸੀਂ ਬੰਨ ਬੰਨ੍ਹਦੇ ਰਹੇ, ਕਿਉਂਕਿ ਮੈਂ ਤੋੜੇ ਸ਼ੌਂਕ ਨਾ ਜਾਂ ਕੋਈ ਫੋਟੋ ਜਾਂ ਵੀਡੀਓ ਬਣਾਉਣ ਨੂੰ ਨਹੀਂ ਚੁੱਕਦਾ। ਜਦੋਂ ਕੋਈ ਕਲਾਕਾਰ ਜਾਂ ਕੋਈ ਲੀਡਰ ਕੋਈ ਕੰਮ ਕਰੇ ਤੇ ਉਹਨੂੰ ਲੋਕ ਆਪਦਾ ਨੌਜਵਾਨ ਆਪਦਾ ਰੋਲ ਮਾਡਲ ਮੰਨਦੇ ਆ। ਜਦੋਂ ਮੈਂ ਮੋਢੇ ਤੇ ਤੋੜੇ ਚੁੱਕੇ, ਮੇਰੇ ਵੱਲ ਵੇਖ ਕੇ ਅੰਮ੍ਰਿਤਸਰੋਂ, ਤਰਨਤਾਰਨੋਂ, ਗੁਰਦਾਸਪੁਰੋਂ, ਜਲੰਧਰੋਂ, ਪਟਿਆਲਿਓਂ, ਬਠਿੰਡਿਓਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਹਜ਼ਾਰਾਂ ਦੀ ਗਿਣਤੀ ਜਿੱਥੇ ਬੰਨ੍ਹ ਤੇ ਨੌਜਵਾਨ ਆਏ। ਨਾਲ ਮੈਨੂੰ ਆ ਕੇ ਆਂਦੇ ਵੀ ਜੇ ਸਾਡਾ ਮੰਤਰੀ ਤੋੜੇ ਚੁੱਕ ਸਕਦਾ ਤੇ ਸਾਨੂੰ ਕੀ ਹੋਇਆ? ਭਰਾਵੋ, ਨਾਲ ਸੇਵਾ ਕਰਦੇ ਰਹੇ। ਪਹਿਲਾਂ ਬੰਨ ਟੁੱਟਣ ਤੋਂ ਬਚਾਇਆ ਤੇ ਮੁੜ ਕੇ ਜੇ ਟੁੱਟਾ ਫੇਰ ਬੰਨ ਬੰਨਣ ਤੇ ਬਾਬਿਆਂ ਤੇ ਨੌਜਵਾਨਾਂ ਨੇ ਮਦਦ ਕੀਤੀ। ਫਿਰ ਆਪਦੀ ਜੇਬ ਚੋਂ ਚੋਕਰ, ਫੀਡ, ਸਾਈਲੇਜ, ਤੂੜੀ, ਪੱਠੇ ਜੋ ਸਰਿਆ ਪੰਜਾਬ ਦੀ ਜੇਬ ਚੋਂ ਉੱਥੇ ਮਦਦ ਕੀਤੀ। ਤੇ ਭਰਾਵੋ, ਦਾਸ ਨੇ ਵੇਖ ਕੇ ਦੂਜਿਆਂ ਜ਼ਿਲ੍ਹਿਆਂ ਚੋਂ ਵੀ ਲੋਕ ਟਰੱਕਾਂ ਦੇ ਟਰੱਕ ਭਰ ਕੇ ਮੁੜ ਕੇ ਰਾਸ਼ਨ ਲੈ ਕੇ ਆਏ। ਉਹਦੇ ਬਾਅਦ ਕਰਿਆਨੇ ਦਾ ਸੌਦਾ, ਆਟਾ, ਛੋਲੇ, ਦਾਲਾਂ, ਤੇਲ, ਜੋ ਘਰ ਵਰਤੋਂ ਦੀ ਲੋੜ ਸੀ, ਲੋੜਵੰਦ ਪਰਿਵਾਰਾਂ ਨੂੰ ਦਾਸ ਨੇ ਆਪਦੀ ਜੇਬ ਚੋਂ ਮਦਦ ਕੀਤੀ। ਇਹ ਭਰਾਵਾ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਉਦੋਂ ਕਿੱਥੇ ਰਿਹਾ? ਪੰਥਕ ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਦਾੜਾ ਰੱਖ ਲਈਏ, ਪੱਗ ਬੰਨ੍ਹ ਲਈਏ ਤੇ ਆਪਾਂ ਪੰਥਕ ਬਣ ਗਏ। ਸੋਚ ਪੰਥਕ ਚਾਹੀਦੀ ਆ, ਤੁਹਾਡੇ ਅੰਦਰ ਪੰਥਕ ਚਾਹੀਦਾ ਹੈ, ਤੁਹਾਡਾ ਦਿਲ ਪੰਥਕ ਚਾਹੀਦਾ ਆ, ਤੁਹਾਡਾ ਦਿਮਾਗ ਪੰਥਕ ਚਾਹੀਦਾ ਵੀ ਤੁਸੀਂ ਲੋਕਾਂ ਦਾ ਭਲਾ ਕਰ ਸਕੋ। ਭਰਾਵੋ, ਦਾਸ ਨੂੰ ਜੇ ਜਿਤਾ ਕੇ ਭੇਜੋਗੇ, ਤੁਹਾਡੇ ਵਿੱਚ ਰਹੂਗਾ, ਤੁਹਾਡੇ ਹੱਕਾਂ ਲਈ। ਤੁਹਾਡੇ ਨਾਲ ਜੇ ਕੋਈ ਧੱਕਾ ਕਰੂ, ਉਹ ਤੁਹਾਡੇ ਨਾਲ ਮੈਂ ਡਟ ਕੇ ਖੜੂੰਗਾ। ਮੈਂ ਇਹੋ ਜਿਹਾ ਬੰਦਾ ਨਹੀਂ ਵੀ ਇਹਨਾਂ ਵਾਂਗੂ ਚੰਦ ਪੈਸਿਆਂ ਦੀ ਖਾਤਰ ਵੇਖ ਦਈਏ। ਸਾਡੇ ਪੱਟੀ ਕੁੱਲਾ ਚੌਂਕ ਦੇ ਵਿੱਚ ਇੱਕ ਧਰਮ ਕੰਡਾ ਚੱਲਦਾ ਸੀ ਪਹਿਲਾਂ, ਕੈਰੋਂ ਉਹਦੇ ਤੋਂ ਮਹੀਨਾ ਲੈ ਕੇ ਦੋ ਲੱਖ ਰੁਪਇਆ ਮਹੀਨਾ ਲੈ ਕੇ ਉਹਦਾ ਕੰਡਾ ਚਲਾਉਂਦਾ ਰਿਹਾ। ਉੱਥੇ ਐਕਸੀਡੈਂਟ ਹੁੰਦੇ ਰਹੇ, ਲੋਕਾਂ ਦੀਆਂ ਜਾਨਾਂ ਜਾਂਦੀਆਂ ਰਹੀਆਂ। ਮੁੜ ਕੇ ਹਰਮਿੰਦਰ ਗਿੱਲ ਆ ਗਿਆ, ਇਹਨੇ ਵੀ ਪੰਜ ਸਾਲ ਦੋ ਲੱਖ ਰੁਪਇਆ ਮਹੀਨੇ ਦਾ ਉੱਥੋਂ ਸਪੈਸ਼ਲਾਂ ਤੁਲਦੀਆਂ ਸੀ, ਉੱਥੋਂ ਟਰੱਕ ਤੁਲਦੇ ਸੀ ਸਪੈਸ਼ਲ ਵਾਲੇ। ਤੁਸੀਂ ਵੇਖਿਆ ਨਾ, ਬੜਾ ਜਾਮ ਲੱਗਦਾ ਹੁੰਦਾ ਸੀ ਕੁੱਲਾ ਚੌਂਕ 'ਚ। ਭਰਾਵੋ, ਕਾਂਗਰਸ ਸਰਕਾਰ ਦੇ ਵਿੱਚ ਮੇਰੇ ਕੋਲ ਸੰਗਤ ਆਈ, ਲੋਕ ਆਏ ਕੁੱਲਾ ਰੋਡ ਤੇ ਵੀ ਇੱਥੇ ਐਕਸੀਡੈਂਟ ਹੋ ਕੇ ਰੋਜ਼ ਕੋਈ ਨਾ ਕੋਈ ਮਰਦਾ ਜਾਂ ਕਿਸੇ ਦੀਆਂ ਲੱਤਾਂ ਬਾਹਾਂ ਟੁੱਟਦੀਆਂ, ਭੁੱਲਰ ਸਾਹਿਬ ਸਾਡੇ ਨਾਲ ਚਲੋ, ਕੰਡਾ ਬੰਦ ਕਰਾਈਏ। ਮੈਂ ਭਰਾਵੋ ਉੱਥੇ ਧਰਨਾ ਲਾਇਆ, ਧਰਨਾ ਲਾ ਕੇ ਉਹ ਕੰਡਾ ਪੱਕਾ ਬੰਦ ਕਰਾਤਾ। ਜਦੋਂ ਬਣ ਗਈ ਆਪਣੀ ਸਰਕਾਰ, ਉਹ ਕੰਡੇ ਵਾਲੇ ਕਿੱਥੇ ਕਿੱਥੇ ਗਿੱਲ ਦੇ ਤੇ ਕੈਰੋਂ ਦੇ ਮੇਰੇ ਲਈ ਆ ਗਏ। ਮੈਨੂੰ ਆਂਦੇ, ਭੁੱਲਰ ਸਾਹਿਬ, ਜਿਵੇਂ ਗਿੱਲ ਤੇ ਕੈਰੋਂ ਨੂੰ ਅਸੀਂ ਦੋ ਲੱਖ ਦਿੰਦੇ ਹਾਂ, ਸਾਡੇ ਤੋਂ ਵੀ ਦੋ ਲੱਖ ਲੈ ਲਓ ਤੇ ਕੰਡਾ ਚਲਾ ਦਿਓ। ਉਹ ਮੈਂ ਕਿਹਾ, ਮੈਂ ਗਿੱਲ ਤੇ ਕੈਰੋਂ ਨਹੀਂ, ਮੈਨੂੰ ਨਹੀਂ ਪੈਸੇ ਪੂਸੇ ਚਾਹੀਦੇ, ਮੈਨੂੰ ਲੋਕ ਚਾਹੀਦੇ, ਮੈਂ ਨਹੀਂ ਕੰਡਾ ਚੱਲਣ ਦੇਣਾ। ਕਹਿੰਦੇ, ਤੁਹਾਡੇ ਵਾਂਗੂ ਜਿਵੇਂ ਤੁਸੀਂ ਧਰਨਾ ਲਾਇਆ ਨਾ, ਉਹ ਗਿੱਲ ਵੀ ਧਰਨਾ ਲਾ ਦਿੰਦਾ ਤਾਂ ਬੰਦ ਕਰਾ ਕੇ ਮੁੜ ਕੇ ਪੈਸੇ ਲੈ।